ਰੋਲ ਅੱਜ ਦੁਨੀਆ ਦਾ ਬੀਬੀਆਂ ਦਾ ਦਿਨ ਹੈ ਤੇ ਸਾਡੀ ਪਾਰਟੀ ਨੇ ਠੀਕ ਸਮਝਿਆ ਕਿ ਅੱਜ ਬੀਬੀਆਂ ਦੀ ਗੱਲ ਪ੍ਰਮੁੱਖ ਹੋਵੇ ਤੇ ਜਿਹੜੀਆਂ ਸਿੱਖ ਬੀਬੀਆਂ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ ਇਤਿਹਾਸ ਦੇ ਵਿੱਚ ਉਹਨਾਂ ਨੂੰ ਯਾਦ ਕੀਤਾ ਜਾਵੇ ਤੇ ਅੱਗੇ ਤੋਂ ਵੀ ਆਪਾਂ ਆਪਣੇ ਦਿਲਾ ਨਾਲ ਵਾਅਦਾ ਕਰੀਏ ਕਿ ਬੀਬੀਆਂ ਨਾਲ ਕਦੇ ਵੀ ਕੋਈ ਜਾਂਸਤੀ ਨਾ ਹੋਏ ਔਰ ਜਿਹੜੇ ਕਰਨਗੇ ਉਹਨਾਂ ਨੂੰ ਤਖੜੀਆਂ ਸਜ਼ਾਾਂ ਦਿੱਤੀਆਂ ਜਾਣ ਜਿੱਥੇ ਸਾਰੀਆਂ ਬੀਬੀਆਂ ਦੀ ਆਪਾਂ ਗੱਲ ਕਰ ਰਹੇ ਹਾਂ ਉੱਥੇ ਮੈਂ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਦੀ ਵੀ ਗੱਲ ਕਰਨਾ ਚਾਹੁੰਦਾ ਕਿ ਉਹਨਾਂ ਨੇ ਗ੍ਰਸਤ ਦੇ ਵਿੱਚ ਨਹੀਂ ਰਹੇ ਔਰ ਵਿਆਹ ਕਰਾ ਕੇ ਆਪਣੇ ਘਰਵਾਲਿਆਂ ਨੂੰ ਛੱਡਿਆ ਹੋਇਆ ਪਰ ਦੂਸਰੇ ਪਾਸੇ ਮਨਮੋਹਨ ਸਿੰਘ ਪ੍ਰਾਈਮ ਮਿਨਿਸਟਰ ਸੀਗੇ ਉਹ ਆਪਣੇ ਸਰਦਾਰਨੀ ਸਾਹਿਬ ਨੂੰ ਬਾਹਰ ਦੇ ਮੁਲਕਾਂ 'ਚ ਵੀ ਲੈ ਕੇ ਜਾਂਦੇ ਸੀਗੇ ਇੱਥੇ ਵੀ ਨਾਲ ਰੱਖਦੇ ਸੀਗੇ ਤੇ ਜਿਹੜੀ ਆਪਣੇ ਆਪ ਨੂੰ ਪ੍ਰੈਸ ਕਹਿੰਦੀ ਹੈ ਇੰਡੀਆ ਦੀ ਕਿਸੇ ਨੇ ਨਹੀਂ ਖੋਜ ਕੀਤਾ ਕਿ ਉਹ ਬੀਬੀ ਜਿਹੜੇ ਹੈਗੇ ਆ ਪਤਨੀ ਮੋਤੀ ਸਾਹਿਬ ਦੇ ਉਹ ਕਿੱਥੇ ਰਹਿੰਦੇ ਆ ਕਿੱਥੇ ਉਹਨਾਂ ਨੂੰ ਖਾਣ ਪੀਣ ਦਾ ਸਮਾਨ ਮਿਲਦਾ ਹੈ ਕਿੱਥੇ ਉਹਨਾਂ ਦੀ ਸਿਕਿਉਰਿਟੀ ਕਿੱਥੇ ਉਹਨਾਂ ਦੀ ਰੱਖਿਆ ਕਿਹੜਾ ਉਹਨਾਂ ਨੂੰ ਸੰਭਾਲਦਾ ਕਿਹੜਾ ਨਹੀਂ ਹੈ ਇਹਦੀ ਡਰਫਟ ਜਿਹੜਾ ਇੰਡੀਆ ਦਾ ਵਿਮਨਸ ਕਮਿਸ਼ਨ ਹੈ ਉਹਦੀ ਡਿਊਟੀ ਹੈ ਪਰ ਉਸ ਨੇ ਵੀ ਬਹੁਤ ਅਣਗਹਿਲੀ ਕੀਤੀ ਹੈ ਕਿ ਇਹ ਵਿਚਾਰੀ ਬੀਬੀ ਦਾ ਕਿਸੇ ਨੇ ਹਾਲ ਅੱਜ ਤੱਕ ਨਹੀਂ ਪੁੱਛਿਆ ਜਿਹੜਾ ਬੀਬੀਆਂ ਦੇ ਦਿਨ ਦੇ ਉੱਤੇ ਇਹ ਗੱਲ ਕਰਨੀ ਬਹੁਤ ਜ਼ਰੂਰੀ ਹੈ ਮਨਸਬ ਅੱਜ ਇਹ ਵੀ ਦੇਖਿਆ ਜਾ ਰਿਹਾ ਹੈ ਕਿ ਸੰਵਿਧਾਨ ਦੇ ਉੱਤੇ ਵੀ ਬਹੁਤ سارے ਸਵਾਲ ਚੁੱਕੇ ਜਾਂਦੇ ਹੈਗੇ ਆ ਤੁਸੀਂ ਖੁਦ ਅਮਰਿਤਪਾਲ ਉਹਨਾਂ ਦੇ ਉੱਤੇ ਵੀ ਬਿਆਨ ਦਿੱਤਾ ਹੈ ਕਿ ਅਗਰ ਜੈ ਹਿੰਦ ਕਹਿੰਦੇ ਹੈਗੇ ਤਾਂ ਫਿਰ ਸਾਡੇ ਵੱਖਰੇਵੇਂ ਉਹਨਾਂ ਦੇ ਨਾਲ ਕੀ ਇਹ ਸਹੀ ਹੈ ਨਾ ਪਰ ਜੈ ਹਿੰਦ ਆਪਾਂ ਕਿਉਂ ਕਹੀਏ ਆਪਾਂ ਸਿੱਖ ਹੈ ਆਪਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਉਂ ਨਾ ਕਹੀਏ ਤੇ ਫਿਰ ਗੱਲ ਇਹ ਤੇ ਜਿਹੜੇ ਹਿੰਦੂਤਵਾ ਦੀ ਮжоਰਿਟੀ ਹੈ ਉਹ ਵੀ ਫਤਿਹ ਪਲਾਇਆ ਕਰੇ ਇੱਕ ਦੂਜੇ ਦੇ ਨਾਲ ਜੇ ਪਿਆਰ ਆਪਾਂ ਕਰਾਂਗੇ ਫਿਰ ਉਹ ਫਤਿਹ ਬਲੈ ਕਰਨਗੇ ਅਸੀਂ ਜੈ ਹਿੰਦ ਕਹ ਜਿਆ ਕਰਾਂਗੇ ਐ ਨਹੀਂ ਕਰਨਾ ਚਾਹੀਦਾ ਵੱਧ ਗੈਂਟੀ ਨੂੰ ਮਨ ਨੂੰ ਫੜ ਕੇ ਕਿ ਇਹ ਤੁਸੀਂ ਜੈ ਹਿੰਦ ਨਹੀਂ ਕਹਿੰਦੇ ਮੈਂ ਕਿਉਂ ਕਰਨ ਜੈ ਹਿੰਦ ਜਦੋਂ ਮੈਂ ਹਿੰਦ ਦੇ ਵਿੱਚ ਵਿਸ਼ਵਾਸ ਨਹੀਂ ਰੱਖਦਾ ਮੈਂ ਅਲੱਦਾ ਮੁਲਕ ਚਾਹੁੰਦਾ ਸਿਖਾਦਾ ਜਿਹੜਾ ਪਰਮਾਣੂ ਹਥਿਆਰ ਨਾਲ ਲਾਂਸ ਪਾਕਿਸਤਾਨ ਹਥਿਆਰਾਂ ਦੇ ਨਾਲ ਹਿੰਦੂ ਇੰਡੀਆ ਕਮਿਊਨਿਸਟ ਚਾਈਨਾ ਉਹਦੇ ਵਿਚਾਲੇ ਇੱਕ ਸਿੱਖਾਂ ਦਾ ਵੱਖਰਾ ਧਰ ਮੋਲਕ ਖਾਲਸਤਾਨ ਹੋਣਾ ਚਾਹੀਦਾ ਆ ਬੀਨ ਸਿੰਘ ਦੀ ਧੀ ਹੈ ਆ ਦੇਖੋ ਜਦੋਂ ਖਾਲਸਤਾਨ ਦੀ ਗੱਲ ਹੁੰਦੀ ਹੈ ਕਿ ਲੋਕ ਸਵਾਲ ਚੱਕਦੇ ਨੇ ਕਿ ਖਾਲਸਤਾਨ ਜੇ ਬਣ ਗਿਆ ਸਾਡੇ ਕੋਲ ਸੋਰਸ ਆਫ ਇਨਕਮ ਕੀ ਹੋਊਗਾ ਸਾਡੇ ਕੋਲ ਆਰਥਿਕ ਕਿੱਥੋਂ ਸੋਰਸ ਲੈ ਕੇ ਸਾਰਾ ਕੁਝ ਹੋ ਸਕਦਾ ਜੀ ਹੁਣ ਦੇਖੋ ਇਹ ਝੋਨੇ ਦੀ ਰੁੱਤ ਸੀਗੀ ਇੱਥੇ 2500 ਰੁਪਈਆ ਮਿਲਦਾ ਸੀਗਾ ਪ੍ਰਤੀ ਕੁਇੰਟਲ ਜੀ ਪਰ ਜੇ ਆਪਾਂ ਬਾਰਡਰ ਖੋਲ ਦਿੰਦੇ ਤੇ ਪਾਕਿਸਤਾਨ ਦੇ ਵਿੱਚ ਉਸ ਵੇਲੇ ਮੂੰਗੀ ਝੋਨਾ 8000 ਰੁਪਿਆ ਪਰ क्विंटल ਵਿਖ ਰਿਹਾ ਸੀਗਾ ਜੀ ਇਹ ਤਾਂ ਭੰਡਾਰ ਹੋਊਗਾ ਪੰਜਾਬ ਐਕਸਪੋਰਟ ਕਰਨ ਦੇ ਲਈ ਸਬਜ਼ੀਆਂ ਫਰੂਟ ਜਿੰਨਾ ਵੀ ਆਪਣੇ ਕੋਲੇ ਚੌਲ ਨੇ ਕਣਕ ਹੈ ਬਾਜਰਾ ਧਾਲਾਂ ਹੈ ਕਿਹ ਹੈ ਇਹ ਤਾਂ ਬਹੁਤ ਜ਼ਿਆਦਾ ਇਹ ਹੋਊਗਾ ਕਿਉਂ ਇਹ ਤੁਹਾਨੂੰ ਐ ਤੁੱਖਾ ਲੱਗਦਾ ਹੈ ਜੇ ਸਵਿਟਜ਼ਰਲੈਂਡ ਜਿਹਦੇ ਕੋਲੇ ਸਮੁੰਦਰ ਨਹੀਂ ਜਿਹਦੇ ਕੋਲੇ ਆਸਟਰੀਆ ਜਿਹਦੇ ਨਾਲ ਸਮੁੰਦਰ ਨਹੀਂ ਲੱਗਦਾ ਜਿਹੜੇ ਮੰਗੋਲੀਆ ਜਿਹੜਾ ਇਹ ਰੂਸ ਤੇ ਚੀਨ ਦੇ ਵਿਚਾਲੇ ਆ ਉਹਨੂੰ ਸਮੁੰਦਰ ਨਹੀਂ ਲੱਗਦਾ ਜੇ ਉਹ ਜੁੜ ਸਕਦੇ ਐ ਤੇ ਅਸੀਂ ਕਿਉਂ ਨਹੀਂ ਜੁੜ ਸਕਦੇ ਸਾਡੀ ਅਣਖ ਹੁਣ ਨਹੀਂ برداشت ਕਰਦੀ ਕਿ ਜਿਹੜਾ ਸਾਡੇ ਉੱਤੇ ਇੰਨਾ ਜ਼ਬਰ ਹਿੰਦੂਤਵਾ ਨੇ 1947 ਤੋਂ ਬਾਅਦ ਕੀਤਾ ਹੈ ਖਾਸ ਕਰਕੇ 1984 ਦੇ ਵਿੱਚ ਤੇ ਇਹ ਅਸੀਂ ਬਰਦਾਸ਼ਤ ਨਹੀਂ ਕਰਦੇ ਹੈਗੇ ਮਾਫ ਕਰਨਾ ਜਿਹੜੇ 50 ਲੀਟਰ ਭਾਜ ਭਾਏ ਸ਼ਾਮਲ ਹੋਏ ਨੇ ਉਹ ਕਹਿੰਦੇ ਮੋਦੀ ਸਾਹਿਬ ਸਿੱਖਾਂ ਵਾਸਤੇ ਬਹੁਤ ਵੱਡੇ ਕੰਮ ਕਰਦੇ ਨੇ ਉਹ ਅੰਮ੍ਰਿਤਸਰ ਕਰਤਾਰਪੁਰ ਸਾਹਿਬ ਦਾ ਲੰਗਰ ਖੁੱਲਣ ਦੀ ਗੱਲ ਹੋਵੇ ਉਹ ਮਾ ਵਿਚੇ ਵੀ ਹਿਮਕੋਟ ਸਾਹਿਬ ਨੂੰ ਰੂਪੇ ਬਣਾਉਣ ਦੀ ਗੱਲ ਹੋਈ ਹੈ ਤਮਾਮ ਕਨੇ ਸਿੱਖ ਮਸਲੇ ਲਗਾਤਾਰ ਹੱਲ ਕੀਤੇ ਜਾ ਰਹੇ ਨੇ ਮੋਦੀ ਸਰਕਾਰ ਦੁਆਰੇ ਪਰ ਜਿਹੜੇ 30 ਸਾਲਾਂ ਦੇ ਸਿੱਖ ਜੇਲ੍ਹਾਂ ਦੇ ਵਿੱਚ ਬੈਠੇ ਉਹਨਾਂ ਦੇ ਬਾਰੇ ਕੀ ਕੀਤਾ ਹੈਗਾ ਤੇ ਜਿਹੜਾ ਇਹ ਸਾਥ ਹੈਗਾ ਸਰਸੇ ਦਾ ਜੀ ਉਹਨੂੰ ਕਾਇਤ ਹੋਈ ਹੋਈ ਹੈ ਬਲਾਥਕਾਰ ਦੇ ਵਿੱਚ ਤੇ ਕਤਲ ਦੇ ਵਿੱਚ ਉਹਨੂੰ ਕਿਉਂ ਹਰੇਕ ਸੀ 6 ਮਹੀਨੇ ਬਾਅਦ ਬਾਹਰ ਕੱਢਿਆ ਜਾਂਦਾ ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਹੁਤ ਕੀਤੀ ਹੈ ਜੀ ਸਤਿ ਸ਼੍ਰੀ ਅਕਾਲ ਜਦੋਂ ਦੋ ਬਦਲ ਦਿੱਤੇ ਗਏ ਐ ਐਸਜੀਪੀਸੀ ਵੱਲੋਂ ਤੋਂ ਕਿਸ ਤਰ੍ਹਾਂ ਦੇਖਦੇ ਹੋ ਵੀ ਇਹ ਪੂਰਾ ਜਿਹੜਾ ਕੰਮਕਦਮ ਚੱਲਦਾ ਉਹ ਮੈਂ ਸਮਝਦਾ ਜੀ ਕਿ 14 ਸਾਲ ਤੋਂ ਸੈਂਟਰ ਨੇ ਸਾਡੀ ਐਸਟੀਪੀਸੀ ਜਿਹੜੀ ਸਾਡੀ ਪਾਰਲੀਮੈਂਟ 1925 ਦੇ ਵਿੱਚ ਸਥਾਪਿਤ ਹੋਈ ਸੀ ਜਿਸ ਪਾਰਲੀਮੈਂਟ ਨੇ ਹੱਕ ਵੀ ਬੀਬੀਆਂ ਨੂੰ ਦਿੱਤਾ ਸੀਗਾ ਵੋਟ ਪਾਉਣ ਦਾ 14 ਸਾਲ ਤੋਂ ਸਾਡੀ ਪਾਰਲੀਮੈਂਟ ਸੈਂਟਰ ਨੇ ਭੰਗ ਕੀਤੀ ਹੋਈ ਹੈ ਤੇ ਸਾਡੇ ਸਿੱਖਾਂ ਦੇ ਉੱਤੇ ਬਹੁਤ ਸਾਡਾ ਜ਼ਬਰ ਹੈ ਤੇ ਜੇ ਪੁਰਾਣੇ ਜਥੇਦਾਰ 14 ਸਾਲ ਦੇ ਬਣੇ ਹੋਏ ਇਸ ਕਮੇਟੀ ਨੂੰ ਸਾਹਮਣੇ ਨਹੀਂ ਸਕਦੇ ਫਿਰ ਕਸੂਰ ਸੈਂਟਰ ਦਾ ਹੈ ਜਿਹੜਾ ਇਹ ਨਮਕ ਖੂਨ ਇਹਦੇ ਵਿੱਚ ਨਹੀਂ ਲੈ ਕੇ ਆਉਂਦੀ ਅਕਾਲੀ ਦਲ ਦੇ ਦੱਬੀ ਬਾਦ ਚ ਕਹਿੰਦੇ ਜੋ ਘਟਨਾ ਕਰਨ ਸਾਰਾ ਵਾਪਰਿਆ ਸੂਬੇ ਦੇ ਅਕਾਲ ਦਲ ਵਿੱਚ ਆ ਸ਼੍ਰੀ ਕਾਲਪਤਖ ਸਾਹਿਬ ਨਾਲ ਸਬੰਧਤ ਜੋ ਖਬਰਾਂ ਆ ਰਹੀਆਂ ਨੇ ਇਹਦੇ ਪਿੱਛੇ ਭਾਰਤੀ ਜਨਤਾ ਪਾਰਟੀ ਕੰਮ ਕਰ ਰਹੀ ਹੈ ਇਹ ਤਾਂ ਮੈਨੂੰ ਪਤਾ ਨਹੀਂ ਜੀ ਪਰ ਭਾਰਤੀ ਜਨਤਾ ਪਾਰਟੀ ਦਾ ਤਾਂ ਰਾਜ ਹੈਗਾ ਉਹ ਇਲੈਕਸ਼ਨ ਕਿਉਂ ਨਹੀਂ ਕਰਾਉਂਦੀ ਜੀ ਕਾਂਗਰਸ ਕਿਉਂ ਨਹੀਂ ਕਰਾਉਂਦੀ ਹੈਗੀ ਕਦੇ ਕਾਂਗਰਸ ਪਾਰਟੀ ਨੇ ਸਵਾਲ اٹھਾਇਆ ਕਿ ਇਹ ਇਸ ਪਿੱਛੇ ਦੇ ਇਲੈਕਸ਼ਨਸ ਕਰਾਈਏ ਜੀ ਇਹ ਕਹਿੰਦੇ ਕਿ ਇਸ ਜਮਹੂਰੀयत ਪਸੰਦ ਹੈ ਜਮਹੂਰੀਤਰ ਪਸੰਦ ਸਵਾਨ ਜੇ ਜੋ ਤੁਸੀਂ ਜਮਹੂਰੀਤਰ ਦੀ ਗੱਲ ਹੀ ਨਹੀਂ ਕਰਦੇ ਕਿ ਮਾਨ ਸਾਹਿਬ ਵੀ ਤੇ ਦਿਨ ਕਿਸਾਨਾਂ ਦੇ ਬਾਰੇ ਚੰਡੀਗੜ੍ਹ ਦੇ ਵਿੱਚ ਜਾਣ ਦਾ ਜਿਹੜਾ ਇੱਕ ਆਹਮਾਨ ਕੀਤਾ ਗਿਆ ਸੀ ਤਾਂ ਸੀਮਾਨ ਦੇ ਵੱਲੋਂ ਕਿਸਾਨਾਂ ਨੂੰ ਬੇਰਹਾ ਤੇ ਚੱਕਿਆ ਇਹ ਬਹੁਤ ਮਾੜੀ ਗੱਲ ਕੀਤੀ ਹੈ ਕਿਉਂ ਕਰਕੇ ਯੂਨੀਅਨ ਟੈਰਿਟਰੀ ਸੈਂਟਰ ਦੇ ਥੱਲੇ ਹੈ ਕਿ ਐ ਤੇ ਭਗਵੰਤ ਸਿੰਘ ਮਾਨ ਨੂੰ ਕੋਈ ਲੋੜ ਨਹੀਂ ਸੀ ਕਿ ਉੱਥੇ ਰਕਾਬਟ ਪਾਵੇ ਪਰ ਸਾਰੇ ਬਹੁਤ ਸਾਰੇ ਕਿਸਾਨ ਜਥੇਬੰਦੀਆਂ ਨੇ ਆਮ ਪਾਰਟੀ ਨੂੰ ਵੋਟ ਪਾਈ ਹੈ ਕਿ ਹੁਣ ਉਹ ਮਜਾ ਚੱਲ ਰਿਹਾ ਹੈ ਤੇ ਜਿਹੜੇ ਕਿਸਾਨ ਲੀਡਰ ਹੈ ਉਹ ਵੀ ਨਹੀਂ ਸੋਚਦੇ ਕਿ ਜਦੋਂ ਲੜਾਈ ਲੜ ਜੇ ਜਿਹੜਾ ਜਰਨੈਲ ਹੈ ਉਹ ਸਿਰਫ ਹਮਲਾ ਕਰਨ ਨੂੰ ਇੱਕ ਪਾਸੇ ਨਹੀਂ ਕਰਦਾ ਜੇ ਇੱਕ ਪਾਸਾ ਫੇਨ ਹੋ ਜੇ ਫਿਰ ਉਹ ਦੂਜਾ ਫਰੰਟ ਖੋਲ ਲੈਂਦਾ ਤੇ ਹਸੈਣੀ ਵਾਲੇ ਦੇ ਉੱਤੇ ਤੇ ਇੱਥੇ ਵਾਘੇ ਦੇ ਉੱਤੇ ਮੋਰਚਾ ਕਿਉਂ ਨਹੀਂ ਲੱਗਦਾ ਜੋ ਕਰਕੇ ਜੇ ਲੱਗ ਜੇ ਬਾਰਡਰ ਖੁੱਲ ਜਾਣ ਇਹ ਕਿਸਾਨਾਂ ਨੂੰ ਪੰਜਾਬ ਨੂੰ ਨੌਜਵਾਨੀ ਜਿਹੜੀ ਬੇਰੁਜ਼ਗਾਰ ਹੈ ਇਹ ਸਾਰਿਆਂ ਨੂੰ ਰੋਜੀ ਮਿਲੂਗੀ ਤੁਹਾਨੂੰ ਵੀ ਪ੍ਰੈਸ ਵਾਲਿਆਂ ਨੂੰ ਵੀ ਨਵੀਆਂ ਤੋਂ ਨਵੀਆਂ ਖਬਰਾਂ ਪ੍ਰਾਪਤ ਹੋਣਗੀਆਂ ਮਾਨਸਬਤ ਇੱਕ ਵੈਸਟ ਹਾਲ ਕਰੇ ਵੀ ਜਿਮਨੀ ਚੋਣ ਹੋਣ ਜਾ ਰਹੀ ਹੈ ਲੁਧਿਆਣਾ ਪੱਛਮੀ ਦੇ ਵਿੱਚ ਜਿੱਥੇ ਗੁਰਪ੍ਰੀਤ ਗੋਗੀ ਐਮਐਲਏ ਮਰ ਗਈ ਸੀਗੇ ਉਥੇ ਤੁਸੀਂ ਆਪਣਾ ਉਮੀਦਵਾਰ ਖੜਾ ਕਰੋਗੇ ਚੋਣ ਨਗਰਾਂ ਦੇ ਹਾਂ ਦਾਸਮੀ ਖੜਾ ਕਰਾਂਗੇ ਅੱਜ ਅਸੀਂ ਇਹਦੀ ਵੀ ਗੱਲ ਕਰਦੇ ਹਾਂ ਠੀਕ ਹੈ ਪਰ ਤੁਸੀਂ ਇਹ ਗੱਲ ਦੇ